ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਕਰਦੇ ਹਾਂ ਅੱਜ ਦਾ ਵਲੌਗ ਸ਼ੁਰੂ। ਅੱਜ ਆਏ ਹੋਏ ਸੀਗੇ ਸੀਰਤ ਦੇ ਨਾਨਕੇ ਤੇ ਇੱਥੇ ਅੱਜ ਸੀਰਤ ਦੇ ਮਾਮਾ ਜੀ ਦੀ ਬੇਟੀ ਦਾ ਸੀਗਾ ਬਰਥਡੇ ਤੇ ਉੱਥੇ ਆਏ ਹੋਏ ਸੀਗੇ। ਤੇ ਉੱਥੇ ਆਏ ਹੋਏ ਸੀਗੇ, ਹੁਣ ਜਨਮ ਦਿਨ ਆ ਉਹਦਾ। ਆ ਸੀਰਤ ਨੂੰ ਕਰਨ ਲੱਗਿਆ ਰੈਡੀ।
ਸੀਰਤ ਪਹਿਲਾਂ ਚੇਂਜ ਪਹਿਲਾਂ ਹੋਰ।
ਸੀਰਤ ਦੇ ਕੱਪੜੇ ਪਹਿਲਾਂ ਹੋਰ ਸੀਗੇ, ਹੁਣ ਕਹਿੰਦੇ ਚਿੱਟੀ ਫਰਾਕ ਪਾਉਣੀ ਆ। ਤੇ ਪੁੱਤ ਖਾਜੋ, ਲੱਗਦੀ ਹੈ ਜਿੱਪ ਕਿ ਨਹੀਂ?
ਉਹ ਇਹਨੂੰ ਪਤਾ ਨਹੀਂ।
ਦੇਖ ਲਾ, ਲੱਗ ਜੇ ਲੱਗਦੀ ਨਹੀਂ ਤਾਂ ਉਹੀ ਪਾ ਦੀ ਪਹਿਲਾਂ ਵਾਲੀ ਹੋਈ। ਪਹਿਲਾਂ ਇਹਦੇ ਜੈਲੋ ਪਾਈ ਹੋਈ ਸੀਗੀ। ਬਿੰਦਕ ਪਾ ਲਈ ਇਹ, ਫਿਰ ਉਦੋਂ ਬਾਅਦ ਫਿਰ ਲਾ ਕੇ ਫਿਰ ਉਹੀ ਪਾ ਦੀ।
ਹੁਣ ਮੇਰੇ ਪੈਂਟ ਦੀਂਦੀ ਹੈ ਥੱਲੇ ਦੀ, ਕਿ ਦੀਂਦੀ ਨਹੀਂ? ਓਏ ਗੁਰੇ, ਪੈਂਟ ਦੀਂਦੀ ਹੈ? ਨਹੀਂ ਪਤਾ ਲੱਗਦਾ। ਸੀਰਤ।
ਚਾਬੀ ਭਾਰੀ ਹੈ ਇਹਨੂੰ। ਚਲੋ ਕਰੋ ਸ਼ੁਰੂ। ਥੱਲੇ ਵਾਲੇ ਚ ਲਾ, ਥੱਲੇ ਵਾਲੇ ਚ ਜੰਮ।
ਫੋਟੋ ਕਰ ਲਈ। ਹੈਗਾ ਫੋਨ ਤੇਰਾ?
ਆ ਚਲਾਇਆ।
ਚੱਲਦੀ ਤੇ ਹੈਗੀ ਲਾਈਟ ਆ ਰਹੀ।
ਮੇਰਾ ਲਾਇਆ।
ਕਿੱਦਾਂ ਚੱਲਣੀ ਹੈ ਇਹ?
ਪਲੱਗ ਤਾਰ ਜਿਹੜੀ ਕੰਮ ਹੁੰਦੀ ਆ, ਉਹ ਪਲੱਗ।
ਮੈਂ ਤਾਂ ਆਪ
ਉਹ ਸੋਲ ਭਰੀ
ਆਪਾਂ ਚੱਲੇ ਸੀਗੇ ਗਿਫਟ ਕੱਢਣ। ਆਹ ਸੀਗਾ ਗਿਫਟ। ਤੇ ਬਾਕੀ ਜਦੋਂ ਖੁੱਲਿਆ ਚੱਲ ਉਦੋਂ ਵੀ ਦਿਖਾ ਦਾਂਗੇ। ਆਪਾਂ ਗਿਫਟ ਲੈ ਕੇ ਆਏ ਸੀਗੇ, ਬਾਅਦ ਚ ਦਿਖਾ ਦਾਂਗੇ ਤੁਹਾਨੂੰ ਗਿਫਟ ਦੇ ਵਿੱਚ ਕੀ ਆ।
ਹਾਂ ਵੀ ਇੱਧਰ ਪਈ ਹੈ, ਤੂੰ ਇੱਧਰਲੇ ਪਾਸੇ ਆ।
ਕੀ ਕਹਿੰਦਾ?
ਸੀਰਤ, ਚਾਬੀ ਕੱਢ ਦੇ ਪੁੱਤ ਮੂੰਹ ਚੋਂ। ਸੀਰਤ, ਉਰੇ ਆ ਜਾ, ਆਵੇ ਆ ਜਾ ਬੀਬੀ।
ਇੱਥੇ ਸਹੀ ਆਉਂਦੀ ਸੀ ਵਿਚਾਲੇ।
ਸੀਰਤ, ਆ ਜਾ। ਇੱਧਰ ਤੇ ਫੜ।
ਕਿੱਧਰ ਗਿਆ? ਫੜ
ਫੜਾ, ਸਾਹਿਬ ਨੂੰ ਫੜਾ ਦੇ ਲੈ ਕਰਨੀ। ਜਾ, ਇਹਨੂੰ ਇੱਧਰ ਦੀ ਲੈ ਜਾ। ਆ ਜਾ ਸੀਰਤ।
ਆ ਫੜਾ।
ਆ ਜਾ ਸਾਹਿਬ।
ਆ ਚੱਲ। ਉਧਰ ਦੇਖ, ਉਧਰ।
ਫੜ ਕੇ ਕਿੱਥੇ?
ਬਹੁਤ ਠੀਕ।
ਇੱਧਰ ਲੰਘ ਜਾਂਦੇ। ਫੂਕ ਮਾਰੋ। ਅਬੇ ਮਾਰੋ ਫੂਕ। Happy birthday to you. Happy birthday to you. ਗਾਹਾਂ ਵੀ ਬੋਲਿਆ ਕਰੋ ਬਸ। Happy birthday, happy birthday ਕਰਕੇ ਸਰ ਜਾਂਦਾ।
ਮੂੰਹ ਚ ਪਾਓ।
ਚਮਚਾ ਲਿਆਂਦੀ।
ਚੱਲ ਹੁਣ ਬੁਲਾ ਝਾਤ।
ਚੱਲ ਕਰ।
ਚਾ।
ਹੁਣ ਵੀਡੀਓ ਬਣਦੀ ਹੈ।
ਹਾਂ।
ਹੁਣ ਇੱਧਰ ਹੀ ਚੱਲ।
ਥੋੜੇ ਜਿਹੇ ਕਰ
ਲਵੇੜੀ ਨਾ ਰਹਿਣ ਦੇ।
ਪਾਣੀ ਦੀ ਰੱਖੀ। ਹਾਂ।
ਆ ਜਾ ਬੇਟੇ। ਸਹਿਬਾ ਬੈਠਾ ਗੋਦੀ 'ਚ।
ਬਾਅਦ ਚ।
ਮੇਰਾ ਪੁੱਤ ਠੀਕ ਹੈ ਸੀ।
ਇੱਥੋਂ ਬਚ ਕੇ।
ਮੈਂ ਉਧਰਲੇ ਪਾਸੇ ਹੋਵਾਂ।
ਤਾਈ ਨੂੰ ਤਾਂ ਲੰਘਾ ਦੇ ਗੁਰਪ੍ਰੀਤ, ਪਲੱਗ ਜੇ।
ਤਾਂ ਪਹਿਲਾਂ ਕਰਾ।
ਬਾਂਹ ਫੜ ਕੇ ਲੈ ਕੇ, ਹਾਂ।
ਨਾਲ ਖੜ ਜਾਓ।
ਉਧਰ ਆ ਜਾ ਸੀ।
ਉਹ ਬਾਅਦ ਚੋਂ ਕਰਾ ਲਈ ਕੱਲੀ, ਚਾਹੇ ਹੁਣ ਖੜ ਤਾਂ ਜਾ।
ਚੱਲ।
ਚੱਕੀ ਦੇ ਪੀਣ ਦੀ ਫਰਕ ਲੱਗਦਾ।
ਕਿਵੇਂ ਆਈ ਕਰਾ ਲਈ? ਪਹਿਲਾਂ ਕੇਕ ਖਵਾ।
ਜੱਪੂ ਨੂੰ ਫੜਾ ਦੋ।
ਪਹਿਲਾਂ ਅਸੀਂ ਕੇਕ ਖਾ ਲਾ, ਪਹਿਲਾ ਕੇਕ ਖਾ ਲਾ।
ਉਹ ਸੀਟ ਦਾ ਇੱਧਰ ਇੱਧਰ
ਆ ਦੇਖ, ਇੱਧਰ ਦੇਖ, ਇੱਧਰ ਦੇਖ।
ਆ ਫੜ ਪੁੱਤ, ਐਵੇਂ ਨਾਲ ਇਹਦੋਂ ਵੀ ਕਰਾ ਦੋ।
ਚਕਾ ਦੇ ਉੱਪਰ ਆਇਆ ਬੈਠ ਤੇ।
ਆ ਦੇਖ, ਇੱਧਰ ਦੇਖ ਸੀਰਤ।
ਉੱਪਰ ਆ ਜਾ।
ਆ ਦੇਖ।
ਇਹ ਤਾਂ ਕੱਟੀ ਜਾਂਦੀ ਹੈ।
ਬਸ ਸਕੂਟਰ ਦੇ ਦੇ ਮੈਨੂੰ।
ਆ ਗਈ।
ਇਹ ਆਪੇ ਹੀ ਕੰਮ ਕਰੀ ਜਾਂਦਾ ਇਹ ਕੋਈ ਨਾ ਕੋਈ।
ਇਹ ਹੈਂਗ ਹੋ ਜਾਂਦਾ।
ਇਹ ਐਂ ਕਦੋਂ ਹੈਂਗ ਹੋ ਗਿਆ? ਵੀਡੀਓ ਬਣਾਉਂਦੇ, ਵੀਡੀਓ ਕੱਟੀ ਜਾਂਦੀ ਆ, ਉਹ ਆਪੇ ਹੀ ਟਾਈਪਿੰਗ ਚੱਲ ਜਾਂਦੀ ਹੈ। ਚਲੋ ਖਾ ਲਓ।
ਹੋ ਗਈ।
ਲੋਡ ਵਾਲਾ ਹੋ ਗਿਆ, ਲੋਡ ਜ਼ਿਆਦਾ ਨਹੀਂ।
ਭਾਈ ਦੇ।
ਉਹ ਇਹ ਡਾਟਾ ਬਾਹਲਾ ਵਾ, ਹੈਂਗ ਹੋ ਜਾਂਦਾ ਇਹ।
ਟਾਈਪਿੰਗ ਚੱਲੀ ਜਾਂਦੀ ਹੈ।
ਹਾਂ ਵੀ ਤਾਂ ਹੀ ਮੈਂ ਉਹਨੂੰ ਲਾਇਆ।
ਬਣਾਈ ਚੱਲ, ਬਣਾਈ ਚੱਲ।
ਉਹਦੇ ਚ ਡਾਟਾ ਕੱਢਣਾ, ਉਹਦੇ ਚ ਲੈਪਟਾਪ।
ਅੱਛਾ।
ਇਹ ਹੈਂਗ ਹੋਣ ਲੱਗ ਗਿਆ ਹੁਣ, ਪਤਾ ਨਹੀਂ ਕਿਉਂ। ਡਾਟਾ ਬੜਾ ਓਵਰ ਆ।
ਵੀ ਡੰਡੇ ਕਰਦੇ ਚੁੱਪ ਦੇ ਖੰਭ।
ਆਹੋ।
ਤੂੰ ਕਹ ਕੀ ਆ, ਕੀ ਆ, ਕੀ ਆ? ਅੱਖਾਂ ਨਿੱਕੀਆਂ ਕਰ ਲੈ, ਲੈ ਲੈ, ਅੱਖਾਂ ਨਿੱਕੀਆਂ ਕਰ। ਇੱਧਰ ਇੱਧਰ ਨੂੰ ਕਰ, ਇੱਧਰ ਨੂੰ। ਮਾਮੇ ਨੂੰ ਕਰ, ਮਾਮੇ।
ਨਿੱਕੇ ਹੋ ਗਿਆ।
ਚਲੋ ਸਾਹਿਬ ਆ ਜਾ ਪੁੱਤ।
ਤਾਂ ਸਾਹਿਬ ਪੁੱਤ ਫੋਟੋ ਕਰਾ ਲੈ।
ਬਸ ਇਹ ਨਿਕਲਦੇ ਇੱਕ ਮਿੰਟ ਦਾ ਕੈਮਰਾਮੈਨ ਬਹੁਤ ਤੇਜ਼ ਆ, ਖੜੇ ਹੋ ਜਾਓ।
ਹਾਂ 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 ਪੁੱਤ।
ਚਾਚਾ ਆ ਗਿਆ।
ਚਾਚਾ।
ਬਸ ਨਿਬੜ ਗਿਆ।
ਜਰਾ ਆ ਜਾ ਫਿਰ ਬੱਚੇ ਮਿੰਟ ਲਾ।
ਹਾਂ।
ਚਲੋ, ਕੌਣ ਰਹਿ ਗਿਆ? ਜਗਰਾਜ।
ਆਪਣੇ ਚੱਪਲੀ ਦੋ ਮਿੰਟ ਕਰ ਦੇ, ਕੋਈ ਫੋਟੋ ਕਰਾ ਲੈ। ਫੋਟੋਗ੍ਰਾਫਰ ਦੀ ਵੀ ਕਰਾ ਦਿਓ ਫੋਟੋ। ਆਹ ਬੋਲ ਛੱਡ ਦਿਓ ਵਿਚਾਰੇ ਨੂੰ। ਹਾਂ ਸੀਰਤ, ਲੈ ਸੀਰਤ ਦਾ। ਓਏ ਯਾਰੇ, ਨਾ ਨਾ ਤਾਜੀ, ਚੰਗਾ ਫਿਰ।
ਜੱਪੂ ਮੂੰਹ ਬੰਦ ਕਰਕੇ ਫੋਟੋ ਲਵਾਉਂਦਾ ਨਾ।
ਅਰੇ ਫੋਟੋ ਕਿਉਂ ਨੂੰ ਲਿਆ ਵੇ ਉਧਰ ਚੱਕ।
ਉਹ ਸਾਹਿਬ
ਚੱਲੀਏ ਆਪਾਂ, ਠੀਕ ਹੈ।
ਧੱਕਾ ਲਾ ਦੇ।
ਕੀ ਲਾਉਣਾ?
ਹੋਰ ਵੀ ਕਰਨਾ ਕਰ, ਸੋਫੇ ਤੇ ਬਹਿ ਜਾਣਾ। ਹਾਂ, ਖੜੇ ਆ ਉਹ। ਕਹਿ ਕੇ ਆਈ ਆ ਮੈਂ।
ਨਾਲੇ ਨਾਲੇ ਫੜਦਾ ਹੈ।
ਨਹੀਂ, ਮਫਲ ਪਾਇਆ ਹੋਇਆ ਤਾਂ।
ਰਹਿਤਾ ਇਹ ਕਿਹੜਾ ਮੂੰਹ ਤੇ ਪਾਇਆ ਹੋਇਆ।
ਅਨਮੋਲ ਨੇ ਰਹਿੰਦੀ ਆ ਹਜੇ। ਕਰਾ ਲਈ।
ਹਾਂ, ਕਰਨੇ ਨਾਲ ਹੋ ਗਈ।
ਮੈਂ ਕੱਪੜੇ ਕਰਾ ਲਈ, ਚੱਪਲਾਂ ਕਰਾ ਲਈ। ਪਰੀ ਦੀ ਕੱਲੀ ਦੀ ਖਿੱਚ ਲੈ। ਇਹਦੀ ਕੱਲੀ ਦੀ ਕਰ ਤੇ ਫਿਰ ਆਪਣੇ ਨਾਲ ਕਰਾ ਲਿਓ ਇੱਕ।
ਉਹ ਭਰਿਆ, ਉਹ ਭਰਿਆ।
ਇਹਦੀ ਕੱਲੀ ਦੀ ਖਿੱਚ ਦੇਣੀ ਆ ਅਸੀਂ ਦੋ ਚਾਰ।
ਬਸ।
ਇੱਕ ਹੋਰ ਕਰ ਦੇ, ਦੋ ਤਿੰਨ ਕਰ ਦੇ।
ਮਿਲੇ ਹੀ ਨਹੀਂ ਸੀਗੇ।
ਮਿਲਿਆ, ਮਿਲਿਆ। ਮਿਲੋ, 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 ਮਿਲੋ।
ਅੱਜ ਆਪਾਂ ਨੂੰ ਖਾਣ ਨੂੰ ਦੇ ਦਿੰਦੇ।
ਨਾਮ?
ਵੈਫਰ ਜਾਂ ਖਾ ਲਾ ਜੱਪੂ।
ਕਰਨੇ ਨੂੰ ਦੇ ਦੇ ਖਾਣ ਨੂੰ, ਪਹਿਲਾਂ ਨੂੰ ਜਾਣਾ ਉਹਨੇ ਆਪ।
ਉਹਨਾਂ ਨੂੰ।
ਪਹਿਲਾਂ ਥੋੜੀਆਂ ਜਿਹੜੀਆਂ ਹੈਗੀਆਂ ਨਿਕਲ ਆਈਆਂ, ਉਹੀ ਕੱਢ ਲਓ ਬਸ, ਜਿਹੜੀਆਂ ਹੈਗੀਆਂ ਉਹ ਚ ਪਾਓ। ਮੰਮੀ ਕਹਿੰਦੇ ਭੱਜ ਗਈ। ਓ ਤੁਸੀਂ ਕਿਉਂ ਖੜੇ ਹੋ? ਬਹਿ ਜਾਓ।
ਵੀ ਖਾ ਕੇ ਜਾਊਗੀ।
ਚਲੋ ਹੁਣ ਬਹਿ ਜਾਓ ਜਾ ਕੇ, ਹੁਣ ਤਾਂ ਕੁਰਸੀਆਂ ਆ ਗਈਆਂ। ਦਾਦੀ, ਇਹ ਮੇਰਾ ਮੁੰਡਾ ਫਾਕ ਪਾਈ ਫਿਰਦਾ ਸੀ। ਹੈਂ? ਸੀ ਤੂੰ ਫਾਕ ਪਾਈ ਫਿਰਦਾ ਸੀ, ਜੀ ਨਾਲ ਫਾਕ ਪਾਈ ਫਿਰਦਾ ਸੀ।
ਲੈ ਕਰਨੇ ਨੂੰ ਦੇ ਦੇ ਪਹਿਲਾਂ, ਉਹਨੂੰ ਜਾਣਾ।
ਮੰਮੀ ਖਾ ਤਾਂ ਜਾਂਦੀ, ਭੱਜ ਗਈ।
ਭਾਜੀ ਮੈਂ
ਆਪਾਂ ਫੜਾਇਆ ਉਧਰ। ਠੀਕ ਤੋਂ ਆ ਜਾਣਾ। ਮੈਂ ਟੌਸ ਵੀ ਲਾ ਕੇ ਕੋਈ ਹੋ ਗਈ।
ਪੁੱਛ ਵੀ ਲਓ ਕਿਸੇ ਨੂੰ ਵੀ, ਖਾ ਲਓ।
ਖਾਂਦੇ ਨਹੀਂ।
ਹੈ, ਸਾਰਿਆਂ ਨੂੰ ਤੇ ਜੇ ਭੁੱਖ ਲੱਗੀ ਪਈ ਆ।
ਕੋਈ ਨਾ, ਕੋਈ ਨਾ।
ਸੀਰਤ ਆ ਤੇ ਉਹ ਤੇ ਉਹ ਕਹਿੰਦਾ ਪਾਪਾ ਕੋਲੇ ਜਾਣਾ।
ਨਹੀਂ, ਲੈ ਲਓ ਹੋਰ।
ਲੈ ਮੇਰਾ ਸਮੋਸਾ ਪਿਆ ਸੀ।
ਉਹ ਹਰੀ ਅੰਦਰ ਪਈ ਆ।
ਨਹੀਂ, ਮੈਂ ਤਾਂ ਬਹੁਤ
ਪਰ ਰੌਲਾ ਜਿਹਾ ਪੈਂਦਾ, ਉਹਨਾਂ ਨੇ ਉਹ ਪਤਾ ਨਹੀਂ ਕੀ ਆਪਦਾ ਵਾਪਸ ਲੈਂਦੇ ਆ। ਇਹ ਕਹਿੰਦੇ 1500 1400 ਨੂੰ ਕਹੀ ਜਾਂਦੇ ਆ। ਉਹ ਕਹਿੰਦੇ ਬਾਹਰੋਂ 1500 ਤੋਂ ਕੁਆਂਟਲ ਮਿਲ ਗਿਆ। ਇੱਥੇ ਬਾਈ ਨੂੰ ਕੁਆਂਟਲ ਮਿਲ
ਚਾਰ ਚਾਰ ਤਾਂ ਮੰਨ ਕੇ ਚੱਲੋ।
5 4500।
ਕਹਿੰਦੇ 4000 ਤਾਂ ਲੱਗੂ ਕਹਿੰਦੇ।
ਚਾਰ ਤਾਂ ਲੱਗੂਗਾ ਹੀ ਲੱਗੂਗਾ।
ਕਾਹਦਾ?
ਹਜ਼ਾਰ ਖੰਡ ਵੱਧ ਲੱਗ ਸਕਦਾ ਵਾਈਫਾਈ ਦਾ।
ਅੱਛਾ।
ਇਹਨਾਂ ਦੇ ਵੱਧ ਲੱਗਣਾ, ਤਾਰ ਹੋਣੀ ਆ, ਤਾਰ ਦਾ ਹੀ ਖਰਚਾ ਪੈਣਾ।
ਤਾਰ ਦਾ ਥੋੜਾ ਜ਼ਿਆਦਾ ਪੈਣਾ, ਜਿੰਨੀ ਤਾਰ ਵੱਧ ਆਊਗੀ।
ਘੱਟੋ ਘੱਟ 2000, 2500, 2500 ਵੀ, ਇਹ ਨਹੀਂ ਪਤਾ 3000 ਦੀ ਤਾਰ ਪੈ ਜੇ। ਆਪਾਂ ਉੱਥੇ ਪਵਾਈ ਆ ਕਿੰਨੀ ਕਾ ਬੂਟੇ ਲਾਏ ਕੇ ਘਰ ਤੋਂ ਇੱਥੇ ਲਾਉਣੀ ਹੋਵੇ, ਇੰਨੀ ਹੋਈ ਤਾਰ ਸਾਡੀ 2000 ਦੀ ਪਈ ਆ। ਪਹਿਲਾਂ ਜਦੋਂ ਅਸੀਂ ਲਵਾਇਆ ਵਾ, ਉਦੋਂ ਸਾਡਾ 6000 ਲੱਗਿਆ।
ਕੌਣ ਆ ਇਹਨਾਂ ਦਾ? ਉਹਨਾਂ ਨੂੰ ਪੁੱਛ ਕੇ ਦੱਸੀ, ਕਿਉਂ ਦੱਸੀ ਨਹੀਂ?
ਬਾਕੀ ਉਹਨਾਂ ਨੂੰ ਪੁੱਛ ਲੈਣੇ, ਉਹਨਾਂ ਦਾ 2000 ਰੁਪਏ ਭਰਾਇਆ। 3000 ਤਾਂ ਮੰਨੂਗਾ, ਆਊਗਾ ਜਿਹੜਾ।
ਜੱਪੂ ਨਹੀਂ ਫਿਰਦੇ ਉਧਰ, ਸੀਰਤ ਫਿਰਦਾ ਖੇਡਦਾ।
ਹਾਂ ਹਾਂ, ਚਲੋ।
ਹੈ ਕੀ ਹੈ ਐਂਟ? ਅਲਮਾਰੀ। ਅਲਮਾਰੀ। ਨੀਕ ਨੀਕ ਦੀਂਦੀ ਨਹੀਂ ਮੈਨੂੰ ਵੈਸੇ। ਭਾਬੀ?
ਅਲਮਾਰੀ ਹੋਈ ਹੋ।
ਅਲਮਾਰੀ। ਅਨਮੋਲ?
ਮੇਰਾ ਕੋਈ ਹੈ ਨਹੀਂ, ਕੁਝ ਵੀ ਹੋ ਸਕਦਾ।
ਕੁਛ ਵੀ ਹੋ ਸਕਦਾ। ਸਿੱਪੇ?
ਸਟੱਡੀ ਟੇਬਲ ਹੋ ਸਕਦਾ।
ਸੁਖਦੇਵ ਆਂਟੀ?
ਸਾਨੂੰ ਨਹੀਂ ਪਤਾ।
ਵਾਹਿਗੁਰੂ।
ਆ ਤੂੰ ਦੱਸ। ਹਾਂ ਮੰਮੀ, ਤੁਸੀਂ ਵੀ ਦੱਸ ਦਿਓ ਹੁਣ।
ਮੈਨੂੰ ਕੀ ਪਤਾ।
ਕਿਸੇ ਗੁਰੂ ਦੀ ਫੋਟੋ ਹੋਈ ਆਪੇ ਸਤਨਾਮ ਵਾਹਿਗੁਰੂ।
ਆਏ ਨਹੀਂ ਖੋਲਣਾ ਨਹੀਂ।
ਸਿਰਫ ਦੇਖ ਰਹੀ ਹਾਂ।
ਅਜੇ ਨਹੀਂ ਖੋਲਣਾ, ਆਏ ਨਹੀਂ। ਚਲੋ ਹੁਣ ਆਪਾਂ ਦੇਖਦੇ ਆ ਨਾ।
ਚੁੱਕਣ ਤੋਂ ਨਾ ਪੈਪਾ ਜਿਹਾ ਨੂੰ ਖੜਕਾ ਖੜਕਾ ਦੇਖੀ ਆ ਮੈਂ ਤੇ ਜੱਪੂ ਨੇ ਕਰਿਆ ਤੇ
ਜੱਪੂ ਨੇ ਖੋਲਿਆ ਸੀ ਕਿ ਨਹੀਂ ਖੋਲੀ ਨਾ ਭੂਆ।
ਦੀਦੀ, ਜਿਹੜਾ ਸਹੀ ਹੋਇਆ ਗਿਫਟ ਵੀ ਦੇਣਾ ਪਊ।
ਆ ਗਿਫਟ ਹੀ ਆ।
ਸਾਨੂੰ ਵੀ ਦੇਣਾ ਪਊ, ਅਸੀਂ ਦੱਸਿਆ।
ਖੋਲੋ ਖੋਲੋ।
ਉਹ ਮੇਲਾ ਤਾਂ ਮੈਂ ਸਹੀ ਸੀਗਾ ਕੁੱਲ ਮਿਲਾ ਕੇ।
ਖੋਲ ਇਹਨੂੰ।
ਸਹੀ ਸੀ, ਮੈਂ ਦੇਖਿਆ।
ਜਾ ਟੇਬਲ ਆ ਗਿਆ ਹੁਣ ਤਾਂ, ਟੇਬਲ ਆ ਗਿਆ ਬਸ ਹੁਣ। ਹਾਂ, ਵਧੀਆ, ਠੀਕ ਆ।
ਮੈਂ ਇਹ ਜਿਹੀ ਕਹਿੰਦੀ ਸੀ ਚਾਚੀ ਤੁਹਾਨੂੰ।
ਖੋਲ ਇਹਨੂੰ।
ਮੈਂ ਐਪਲ ਕੋਲ ਕਹਿੰਦੀ ਸੀ ਨਾ। ਹਾਂ, ਉਹ ਚੈਵੀ ਨੇ ਵੀ ਲਿਆ ਸੀ।
ਕਿਵੇਂ ਲੱਗਿਆ?
ਠੀਕ ਆ, ਹਾਂ, ਮੈਂ ਵਧੀਆ।
ਹੈ ਹੈ ਨਾ, ਸੋਹਣਾ ਨਾ?
ਚਾਹ ਵੀ ਪੀ।
ਇੱਥੇ ਚਾਹ ਵੀ ਰੱਖ ਸਕਦੀ ਆ ਤੂੰ। ਹਾਂ, ਇੱਥੇ ਸਲੇਟ ਵਗੈਰਾ ਜਿਵੇਂ ਆਉਂਦੀ ਆ, ਉਹ ਚੀਜ਼ ਵੀ ਆਉਂਦੀ ਆ।
ਵਧੀਆ ਮੱਤ ਦੇ।
ਸੋਹਣਾ ਲੱਗਿਆ।
ਪਰਸੋਂ ਨੂੰ ਮੈਨੂੰ ਕਹਿੰਦੀ ਚੌਥੇ ਪੰਜਵੇਂ ਤੇ ਦਾਦੂ 2500 ਰੁਪਈਆ ਦੇ। ਮੈਂ ਕੀ ਕਰਦਾ ਇਹਨੂੰ? ਟੇਬਲ ਦੇਣਾ 2500 ਦਾ ਆਉਂਦਾ।
ਬਹਿੰਦੇ ਬੁੰਦੇ ਹੈ ਨਹੀਂ, ਮੈਂ ਦੇਖਿਆ ਉੱਥੇ ਜਵਾਕ ਸਾਰਿਆਂ ਦੇ ਖੂੰਜਿਆਂ 'ਚ ਹੀ ਪਏ ਆ। ਬਾਅਦ ਚੋਂ ਆਪਾਂ ਕੱਪੜੇ ਕੁਪੜੇ ਹੀ ਰੱਖੀ ਜਾਂਦੀਆਂ ਉਹਨਾਂ ਦੇ। ਹਾਂ, ਇਹ ਵਧੀਆ, ਇਹਨੂੰ ਫੋਲਡ ਕਰਕੇ ਜਿਵੇਂ ਬਾਅਦ ਚੋਂ ਜਿੱਥੇ ਮਰਜ਼ੀ ਰੱਖ ਲੈ, ਚਾਹੇ ਥੱਲੇ ਬਹਿ ਕੇ ਖੇਡੀ ਜਾਵੇ, ਚਾਹੇ ਬਾਹਰ ਵਿਹੜੇ 'ਚ ਲੈ ਜਾ ਚੱਕ ਕੇ, ਜਿੱਥੇ ਮਰਜ਼ੀ ਲੈ ਜਾ ਇਹਨੂੰ ਚੱਕ ਕੇ, ਕਿ ਨਹੀਂ?
ਡੋਗੀ ਬਹੂ ਕਰ ਦੂਗਾ। ਹੈ ਸੀਰਤ?
D for dog.
ਉਹ ਸੀਰਤ, ਡੋਗੀ ਬਹੂ ਕਰ ਦੂਗਾ।
D for dog.
ਹਾਂ।
D for dog.
ਹਾਂ।
D for D for dog.
ਚਲੋ। ਹਾਂ।
D
ਉਹ ਡੋਗੀ ਪਿੰਜਰੇ 'ਚ ਬੈਠਾ ਵਾ।
ਨਾ ਬਸ। ਬਾਏ ਕਰ ਦੋ।
ਫੇਰ ਚੱਕ ਲੈ।
ਉਹ ਬਾਹਰ ਮੰਮੀ ਨੂੰ ਬਾਏ ਕਰ ਦੋ।
ਹੁਣ ਬਾਏ ਕਰ ਦੋ। ਓਏ, ਮੰਮਾ ਨੂੰ ਬਾਏ ਕਰ ਦੋ।
ਘਰ ਵਾਲੇ ਕੱਪੜੇ ਪਾਏ ਸਨ।
ਬਾਏ ਕਰ ਦੋ, ਬਾਏ ਕਰ ਦੋ।
ਬਾਏ ਜੱਪੂ।
ਬਾਏ ਸਭ, ਬਾਏ ਕਰ ਦੋ।
ਉਧਰ ਬਾਏ ਕਰੋ ਪਹਿਲਾਂ, ਇੱਧਰ ਬਾਏ ਕਰੋ ਪਹਿਲਾਂ, ਉਧਰ ਉਧਰ ਬਾਏ ਕਰ ਦੋ।
ਸੀਰਤ, ਓ ਪਿੱਛੇ ਦੇਖ ਲੈ।
ਉਹ ਲੈ ਲਈ।
ਫੜਨੇ ਆ ਹੁਣੇ। ਆ ਫੜਾ ਦੇ, ਫੜ ਲੇਗਾ। ਉੱਥੇ ਰੱਖ ਦੋ।
ਬਾਅਦ ਚ ਫੜ।
ਓ ਲੰਘੀ ਟ੍ਰੇਨ। ਧੁੰਦ ਚ ਦੇਖੀ, ਧੁੰਦ ਕਿੰਨੀ ਪੈਣ ਲੱਗ ਗਈ, ਦਿਸਦਾ ਹੀ ਨਹੀਂ ਕੁਛ ਆਪਾਂ ਨੂੰ। ਫਾਟਕ ਹੀ ਲੱਗ ਗਏ, ਫਾਟਕ ਹੀ ਲੱਗ ਗਏ। ਚਲੋ ਚਲੋ ਪਾਪਾ, ਚਲੋ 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 ਪਾਪਾ।